ਸਾਹਮਣੇ ਸੀ।
तो B B M B को लेकर एक अहम सवाल है, कैडर के अपने एक व्यक्ति को B B M B में लगा दिया है, उसको कैसे देखते हैं?
ਦੇਖੋ, ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ, ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ ਨਾ। ਉਹ ਤਾਂ ਮੈਂ ਇਹੀ ਤਾਂ ਕਹਿੰਦਾ ਕਿ B B M B Punjab ਦਾ ਸੱਠ ਪਰਸੈਂਟ ਪਾ- ਜਿਹੜਾ ਹੈਗਾ ਹਿੱਸਾ, ਤੇ ਜਦ ਕਿ ਦੋ ਸਟੇਟਾਂ ਦਾ, ਬਾਕੀ ਦੋਨਾਂ ਦਾ ਚਾਲੀ ਹੈ। ਤੇ ਅਫਸਰ ਤੁਸੀਂ ਜਾਂ ਜਿਹੜੇ ਮੈਂਬਰ ਨੇ, ਉਹ ਤੁਸੀਂ ਆਪਣੇ ਲਾ ਰਹੇ ਹੋ ਮਨ-ਮਰਜ਼ੀ ਨਾਲ। ਇਹ ਮਨ-ਮਰਜ਼ੀ ਤਾਂ ਚੱਲਣੀ ਨਹੀਂ। ਜਦੋਂ ਅਸੀਂ ਇਹੀ ਕਹਿ- ਮੰਗ ਕਰਤੀ ਕਿ ਅਸੀਂ B B M B ਦਾ ਪੁਨਰਗਠਨ ਚਾਹੁੰਦੇ ਹਾਂ ਕਿ ਦੁਬਾਰਾ ਬਣਾਈਏ, ਤੇ ਜਿਹੜਾ ਜਿਹਨੂੰ ਜਿੰਨਾ ਹਿੱਸਾ ਬਣਦਾ ਉਹਨੂੰ ਈਵਨ ਵੋਟ ਵੀ। ਹੁਣ ਜੇ ਹਿਮਾਚਲ ਅ, ਆਪਣਾ ਹਰਿਆਣਾ ਤੇ ਰਾਜਸਥਾਨ 'ਚ ਬੀਜੇਪੀ ਸਰਕਾਰਾਂ ਨੇ, ਠੀਕ ਹੈ, ਪੰਜਾਬ 'ਚ ਸਾਡੀ ਸਰਕਾਰ ਹੈ। ਕੱਲ ਨੂੰ ਤਿੰਨੇ ਬੈਠੇ ਆ ਕਿਤੇ ਕਿਸੇ ਟੌਪਿਕ ਤੇ, VOTING ਹੋ ਗਈ, ਤਾਂ ਪੰਜਾਬ ਅ, ਜਿਹੜੇ ਪੰਜਾਬ ਨੂੰ ਛੱਡ ਕੇ ਹਰਿਆਣਾ ਤੇ ਅ, ਜਿਹੜਾ ਰਾਜਸਥਾਨ ਬੀਜੇਪੀ ਸਰਕਾਰਾਂ ਨੇ, ਉਹ ਦੋ ਵੋਟਾਂ ਪਾ ਦੇਣਗੇ, ਦੋ ਇੱਕ ਨਾਲ ਪੰਜਾਬ ਹਾਰ ਜਾਊਗਾ। ਕਿਵੇਂ ਜੀ? ਜੋ ਸੱਠ ਪਰਸੈਂਟ ਹਿੱਸਾ, ਵੋਟ ਦੀ ਵੈਲਿਊ ਵੀ ਤਾਂ ਉਨੀ ਹੋਣੀ ਚਾਹੀਦੀ ਹੈ। ਉਹਨਾਂ ਦਾ ਵੀਹ ਵੀਹ ਪਰਸੈਂਟ ਹੈ, ਬਲਕਿ ਅ, ਚਾਲੀ ਪਰਸੈਂਟ ਦੋਨੇ ਨੇ, ਤਾਂ ਉਹਨਾਂ ਦੀ ਵੋਟ, ਦੋਨਾਂ ਦੀਆਂ ਵੋਟਾਂ ਦਾ ਚਾਲੀ ਪਰਸੈਂਟ ਹੋਣਾ ਚਾਹੀਦਾ। ਉਸ ਹਿਸਾਬ ਨਾਲ ਵੋਟ ਦੀ ਵੈਲਿਊ ਹੋਣੀ ਚਾਹੀਦੀ ਹੈ ਨਾ। ਇਹ ਤਾਂ ਧੱਕਾ ਹੋ ਗਿਆ ਨਾ। ਸੋ ਇੱਕੀ ਤਰੀਕ ਤੱਕ ਉਹਨਾਂ ਦਾ ਪਾ- ਪਾਣੀ 'ਚ ਕੋਈ, ਅਸੀਂ ਕਿਹਾ ਸੀ ਵੀ ਤੁਸੀਂ ਇੱਕੀ ਤਰੀਕ ਤੱਕ ਆਪਣਾ ਵਰਤ ਲਿਆ, ਇੱਕੀ ਤਰੀਕ ਤੋਂ ਬਾਅਦ ਅਸੀਂ ਉਹਨਾਂ ਦਾ ਪਾਣੀ ਜਿਹੜਾ ਹੈ, ਉਹ ਉਹਨਾਂ ਨੂੰ ਜਿੰਨਾ ਉਹਦਾ ਉਹਨਾਂ ਦਾ ਕੋਟਾ ਬਣਦਾ ਉਹ ਦੇਤਾ, ਠੀਕ ਹੈ ਨਾ। ਅਗਲੀ ਇੱਕੀ ਤੋਂ ਪਹਿਲਾਂ ਹੁਣ ਸਾਥੋਂ ਮੰਗਣ ਨਾ, ਚਾਹੇ B B M B ਜੋ ਮਰਜ਼ੀ ਕਰੀ ਜਾਏ। ਜਿਹੜਾ ਪਾਣੀਆਂ ਦੇ ਰਖਵਾਲੀ ਜਿਹੜੀ ਹੈ ਪੰਜਾਬ ਦੇ ਲੋਕ ਕਰਦੇ ਆ। ਇਹ B B M B ਜਾਂ ਅ, ਜੋ ਵੀ ਇਹਨਾਂ ਨੇ ਬਣਾਏ ਹੋਏ ਨੇ, ਕੋਰਟ 'ਚ ਗਏ ਸੀ, ਫਿਰ ਕੀ ਹੋ ਗਿਆ? ਕੋਰਟ ਦੇ ਕੋਰਟ ਨੇ ਵੀ ਝਾੜੀ ਪਾਈ ਇਹਨਾਂ ਨੂੰ ਕਿ ਭਾਈ ਨਹੀਂ ਹਿੱਸਾ ਬਣਦਾ, ਕੋਟਾ ਵਰਤ ਕੇ ਤੁਸੀਂ ਆਪਣਾ। ਪੰਜਾਬ ਆ- ਕਿਸੇ ਹੋਰ ਦਾ ਕੋਟਾ ਨਹੀਂ ਵਰਤਿਆ। ਪੰਜਾਬ ਇਸ ਵਾਰ ਅਸੀਂ ਨਹਿਰੀ ਆਪਣਾ ਸਿਸਟਮ ਠੀਕ ਕਰ ਰੱਖਿਆ। ਇੱਕ ਜੂਨ ਤੋਂ ਝੋਨਾ ਲੱਗ ਰਿਹਾ ਸਾਡਾ, ਸਾਨੂੰ ਅੱਜ ਜਾਂ ਕੱਲ ਤੋਂ ਪਾਣੀ ਛੱਡਣਾ ਪੈਣਾ। ਦੋ ਤਿੰਨ ਦਿਨਾਂ 'ਚ ਪਾਣੀ ਜਿਹੜਾ ਉਹ ਟੇਲਾਂ ਤੱਕ ਪਹੁੰਚ ਜੂਗਾ। ਸੋ ਸਾਨੂੰ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਹਾਂ। ਪਹਿਲਾਂ ਵਾਲਾ ਕੰਮ ਨਹੀਂ ਹੈਗਾ ਕਿ ਅ, ਆ ਪੰਜਾਬ ਨੇ ਆਪਣਾ ਪਾਣੀ ਵਰਤਣ ਨਹੀਂ, ਥੱਲੋਂ ਅ, ਧਰਤੀ ਚੋਂ ਕੱਢੀ ਜਾਂਦੇ ਆ, ਬਾਕੀ ਇਹਨਾਂ ਨੂੰ ਦੇ ਦਿੰਦੇ ਸੀ। ਉਹ ਪਹਿਲਾਂ ਇਹਨਾਂ ਨਾਲ ਕੋਈ ਆਪਸ 'ਚ ਰਲੇ ਮਿਲੇ ਹੁੰਦੇ ਸੀ, ਸਾਹਮਣੇ ਸੀ।
तो B B M B को लेकर एक अहम सवाल है, कैडर के अपने एक व्यक्ति को B B M B में लगा दिया है, उसको कैसे देखते हैं?
ਦੇਖੋ, ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ, ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ ਨਾ। ਉਹ ਤਾਂ ਮੈਂ ਇਹੀ ਤਾਂ ਕਹਿੰਦਾ ਕਿ B B M B Punjab ਦਾ ਸੱਠ ਪਰਸੈਂਟ ਪਾ- ਜਿਹੜਾ ਹੈਗਾ ਹਿੱਸਾ, ਤੇ ਜਦ ਕਿ ਦੋ ਸਟੇਟਾਂ ਦਾ, ਬਾਕੀ ਦੋਨਾਂ ਦਾ ਚਾਲੀ ਹੈ। ਤੇ ਅਫਸਰ ਤੁਸੀਂ ਜਾਂ ਜਿਹੜੇ ਮੈਂਬਰ ਨੇ, ਉਹ ਤੁਸੀਂ ਆਪਣੇ ਲਾ ਰਹੇ ਹੋ ਮਨ-ਮਰਜ਼ੀ ਨਾਲ। ਇਹ ਮਨ-ਮਰਜ਼ੀ ਤਾਂ ਚੱਲਣੀ ਨਹੀਂ। ਜਦੋਂ ਅਸੀਂ ਇਹੀ ਕਹਿ- ਮੰਗ ਕਰਤੀ ਕਿ ਅਸੀਂ B B M B ਦਾ ਪੁਨਰਗਠਨ ਚਾਹੁੰਦੇ ਹਾਂ ਕਿ ਦੁਬਾਰਾ ਬਣਾਈਏ, ਤੇ ਜਿਹੜਾ ਜਿਹਨੂੰ ਜਿੰਨਾ ਹਿੱਸਾ ਬਣਦਾ ਉਹਨੂੰ ਈਵਨ ਵੋਟ ਵੀ। ਹੁਣ ਜੇ ਹਿਮਾਚਲ ਅ, ਆਪਣਾ ਹਰਿਆਣਾ ਤੇ ਰਾਜਸਥਾਨ 'ਚ ਬੀਜੇਪੀ ਸਰਕਾਰਾਂ ਨੇ, ਠੀਕ ਹੈ, ਪੰਜਾਬ 'ਚ ਸਾਡੀ ਸਰਕਾਰ ਹੈ। ਕੱਲ ਨੂੰ ਤਿੰਨੇ ਬੈਠੇ ਆ ਕਿਤੇ ਕਿਸੇ ਟੌਪਿਕ ਤੇ, VOTING ਹੋ ਗਈ, ਤਾਂ ਪੰਜਾਬ ਅ, ਜਿਹੜੇ ਪੰਜਾਬ ਨੂੰ ਛੱਡ ਕੇ ਹਰਿਆਣਾ ਤੇ ਅ, ਜਿਹੜਾ ਰਾਜਸਥਾਨ ਬੀਜੇਪੀ ਸਰਕਾਰਾਂ ਨੇ, ਉਹ ਦੋ ਵੋਟਾਂ ਪਾ ਦੇਣਗੇ, ਦੋ ਇੱਕ ਨਾਲ ਪੰਜਾਬ ਹਾਰ ਜਾਊਗਾ। ਕਿਵੇਂ ਜੀ? ਜੋ ਸੱਠ ਪਰਸੈਂਟ ਹਿੱਸਾ, ਵੋਟ ਦੀ ਵੈਲਿਊ ਵੀ ਤਾਂ ਉਨੀ ਹੋਣੀ ਚਾਹੀਦੀ ਹੈ। ਉਹਨਾਂ ਦਾ ਵੀਹ ਵੀਹ ਪਰਸੈਂਟ ਹੈ, ਬਲਕਿ ਅ, ਚਾਲੀ ਪਰਸੈਂਟ ਦੋਨੇ ਨੇ, ਤਾਂ ਉਹਨਾਂ ਦੀ ਵੋਟ, ਦੋਨਾਂ ਦੀਆਂ ਵੋਟਾਂ ਦਾ ਚਾਲੀ ਪਰਸੈਂਟ ਹੋਣਾ ਚਾਹੀਦਾ। ਉਸ ਹਿਸਾਬ ਨਾਲ ਵੋਟ ਦੀ ਵੈਲਿਊ ਹੋਣੀ ਚਾਹੀਦੀ ਹੈ ਨਾ। ਇਹ ਤਾਂ ਧੱਕਾ ਹੋ ਗਿਆ ਨਾ। ਸੋ ਇੱਕੀ ਤਰੀਕ ਤੱਕ ਉਹਨਾਂ ਦਾ ਪਾ- ਪਾਣੀ 'ਚ ਕੋਈ, ਅਸੀਂ ਕਿਹਾ ਸੀ ਵੀ ਤੁਸੀਂ ਇੱਕੀ ਤਰੀਕ ਤੱਕ ਆਪਣਾ ਵਰਤ ਲਿਆ, ਇੱਕੀ ਤਰੀਕ ਤੋਂ ਬਾਅਦ ਅਸੀਂ ਉਹਨਾਂ ਦਾ ਪਾਣੀ ਜਿਹੜਾ ਹੈ, ਉਹ ਉਹਨਾਂ ਨੂੰ ਜਿੰਨਾ ਉਹਦਾ ਉਹਨਾਂ ਦਾ ਕੋਟਾ ਬਣਦਾ ਉਹ ਦੇਤਾ, ਠੀਕ ਹੈ ਨਾ? ਅਗਲੀ ਇੱਕੀ ਤੋਂ ਪਹਿਲਾਂ ਹੁਣ ਸਾਥੋਂ ਮੰਗਣ ਨਾ, ਚਾਹੇ BBMB ਜੋ ਮਰਜ਼ੀ ਕਰੀ ਜਾਏ। ਜਿਹੜਾ ਪਾਣੀਆਂ ਦੇ ਰਖਵਾਲੀ ਜਿਹੜੀ ਆ ਪੰਜਾਬ ਦੇ ਲੋਕ ਕਰਦੇ ਆ। ਇਹ BBMB ਜਾਂ ਜੋ ਵੀ ਇਹਨਾਂ ਨੇ ਬਣਾਏ ਹੋਏ ਨੇ, ਕੋਰਟ 'ਚ ਗਏ ਸੀ, ਫਿਰ ਕੀ ਹੋ ਗਿਆ? ਕੋਰਟ ਦੇ ਕੋਰਟ ਨੇ ਵੀ ਝਾੜੀ ਪਾਈ ਇਹਨਾਂ ਨੂੰ ਕਿ ਭਾਈ ਨਹੀਂ ਹਿੱਸਾ ਬਣਦਾ, ਕੋਟਾ ਵਰਤ ਕੇ ਤੁਸੀਂ ਆਪਣਾ। ਪੰਜਾਬ ਕਿਸੇ ਹੋਰ ਦਾ ਕੋਟਾ ਨਹੀਂ ਵਰਤ ਰਿਹਾ। ਪੰਜਾਬ ਇਸ ਵਾਰ ਅਸੀਂ ਨਹਿਰੀ ਆਪਣਾ ਸਿਸਟਮ ਠੀਕ ਕਰ ਰੱਖਿਆ। ਇੱਕ ਜੂਨ ਤੋਂ ਝੋਨਾ ਲੱਗ ਰਿਹਾ ਸਾਡਾ, ਸਾਨੂੰ ਅੱਜ ਜਾਂ ਕੱਲ੍ਹ ਤੋਂ ਪਾਣੀ ਛੱਡਣਾ ਪੈਣਾ, ਦੋ ਤਿੰਨ ਦਿਨਾਂ 'ਚ ਪਾਣੀ ਜਿਹੜਾ ਉਹ ਟੇਲਾਂ ਤੱਕ ਪਹੁੰਚ ਜੂਗਾ। ਸੋ ਸਾਨੂੰ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਹਾਂ। ਪਹਿਲਾਂ ਵਾਲਾ ਕੰਮ ਨਹੀਂ ਹੈਗਾ ਕਿ ਪੰਜਾਬ ਨੇ ਆਪਣਾ ਪਾਣੀ ਵਰਤਣ ਨਹੀਂ, ਥੱਲੋਂ ਧਰਤੀ ਚੋਂ ਕੱਢੀ ਜਾਂਦੇ ਹਾਂ, ਬਾਕੀ ਇਹਨਾਂ ਨੂੰ ਦੇ ਦਿੰਦੇ ਸੀ। ਉਹ ਪਹਿਲਾਂ ਇਹਨਾਂ ਨਾਲ ਕੋਈ ਆਪਸ 'ਚ ਰਲੇ ਮਿਲੇ ਹੁੰਦੇ ਸੀ।